ਨਹੀਂ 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 ਨਹੀਂ, ਓ ਨਹੀਂ, ਓ ਨਹੀਂ, ਓ ਨਹੀਂ।
ਤੁਸੀਂ ਦੇਖ ਰਹੇ ਹੋ ਆਪਸੀ ਸਾਂਝ ਟੀਵੀ ਤੇ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ। ਜ਼ਮੀਨੀ ਵਿਵਾਦ ਨੂੰ ਲੈ ਕੇ ਮੀਰਾ ਸਾਹਿਬ ਦੇ ਸ਼ੀਆ ਚੱਕ ਵਿਖੇ ਪਰਿਵਾਰ ਤੇ ਹੋਇਆ ਹਮਲਾ, ਮਾਂ ਅਤੇ ਧੀ ਨੂੰ ਵੀ ਨਹੀਂ ਬਖਸ਼ਿਆ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਸੁਣਦੇ ਹਾਂ ਪਰਿਵਾਰ ਨੇ ਕੀ ਕਿਹਾ।
ਮੇਰੀ ਗੱਲ ਨਹੀਂ ਸੁਣਨੀ, ਮੇਰੀ ਗੱਲ ਨਹੀਂ ਸੁਣਨੀ। ਮੈਂ ਆਂਟੀ ਆਂਟੀ ਤੋਂ ਮੇਰੀ ਗੱਲ ਕਹਿ ਕੇ ਆਰਡਰ ਆ ਦਿਓ, ਸਰੂ ਨੂੰ ਹੱਥ ਨਾ ਲਾਇਓ, ਨਹੀਂ ਤਾਂ ਮੈਂ ਸਾਰੇ ਵਿਛਾ ਦਿਆਂਗਾ।
ਕੋਈ ਗੱਲ ਨਹੀਂ।
ਹਾਂ, ਫਿਰ ਅੰਦਰ ਆ ਜਾਓ ਮੈਦਾਨ 'ਚ।
ਵਿਛਾ ਵਿਛਾ ਸਾਰੇ ਵਿਛਾ, ਠੀਕ ਹੈ।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਧਰ ਆ, ਮੈਂ ਤੈਨੂੰ ਦੱਸਾਂ ਮੈਂ ਕਿੱਥੋਂ ਚੱਲਦੇ ਐਵੇਂ ਭੈਣ ਚੋ। ਅਸੀਂ ਅਸੀਂ ਆ ਬਾਹਰ ਦੱਸਣਾ ਇਹਨੂੰ ਮੁੰਡੇ
ਅਦਰਾ ਕੁੜੀ ਹੋਵੇ ਸਾਲਿਆ ਭੈਣ ਚੋ, ਮੈਂ ਇੱਕ ਬੱਦੀ ਨਾ ਸਿਰ ਫੜ ਦੇਣੀ, ਪਿੱਛੇ ਹੋ ਜਾ।
ਕਿਉਂ ਸਿਰ ਫੜ ਕਿਹੜੀ ਗੱਲ ਫੜ
ਪਿੱਛੇ ਹੋ ਜਾ। ਚੱਲੇ।
ਆਣਾ ਇੱਧਰ।
ਕਿਉਂ ਕਰੇਗਾ ਗਲਤ ਗੱਲ? ਗਲਤ ਗੱਲ ਕਿਉਂ ਕਰਦਾ ਹੈ? ਇਹਦੇ ਨਾਲ ਸਾਡਾ ਕੀ ਲੈਣ ਦੇਣਾ?
ਜਿੰਮੀ ਛੱਡ, ਜਿੰਮੀ ਛੱਡ, ਜਿੰਮੀ ਕੋਈ ਗੱਲ।
ਇਧਰ ਆ ਭੈਣ ਚੋਦਾ, ਇੱਧਰ ਆ। ਓਏ ਘਰ ਨਹੀਂ ਜਾਣਾ, ਘਰ ਨਹੀਂ ਜਾਣਾ, ਘਰ ਨਹੀਂ ਜਾਈ। ਓਏ ਘਰ ਨਹੀਂ ਜਾਈ, ਓਏ ਘਰ ਨਹੀਂ ਜਾਈ, ਕੁੜਿਆ ਘਰ ਨਹੀਂ ਜਾਈ, ਘਰ ਨਹੀਂ ਜਾਈ। ਹੈਂ, ਇੱਕ ਫੋਨ ਫੋਨ ਛੱਡ।
ਆ ਤੇਰੀ ਮਾਂ ਦੀ ਲੰਨ ਭੈਣ ਚੋਦੀ, ਤੇਰੀ ਮਾਂ ਦੀ ਲੰਨ, ਤੇਰੀ ਮਾਂ ਹੀ ਚਲਿਓ, ਤੇਰੀ ਮਾਂ ਦੀ ਲੰਨ ਭੈਣ ਚੋਦੀ, ਤੂੰ ਮਾਂ ਹੀ ਆ ਤੂੰ ਭੈਣ ਦੀ ਲੰਨ। ਕਿੰਨੀ ਵਾਰੀ ਕਿਹਾ, ਕਿੰਨੀ ਵਾਰੀ ਕਿਹਾ?
ਅੰਦਰ ਵੜ, ਅੰਦਰ ਵੜ, ਅੰਦਰ ਵੜ, ਤੇਰੇ ਕੋ ਬੋਲਿਆ ਅੰਦਰ ਵੜ।
ਜਿੰਨਾ ਤੈਨੂੰ ਜ਼ਮੀਨ ਆਪਾਂ ਦਿੰਦੇ ਆ ਜ਼ਮੀਨ ਤੇ।
ਬਣਾ ਇੱਕ ਹੋਰ ਵੀਡੀਓ ਬਣਾ, ਵੀਡੀਓ ਬਣਾ ਇੱਕ।
ਮੈਂ ਵੀ ਇੱਥੇ, ਤੂੰ ਵੀ ਇੱਥੇ ਪੁੱਤਰ, ਯਾਦ ਰੱਖੀ ਫਿਰ। ਇੱਥੇ ਆ, ਇੱਥੇ ਆ, ਇੱਥੇ ਆ।
ਨਹੀਂ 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 ਨਹੀਂ, ਓ ਨਹੀਂ, ਓ ਨਹੀਂ, ਓ ਨਹੀਂ, ਓ ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਸੌਰੀ, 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 ਭਈਆ, ਮੇਰੇ ਕਰਕੇ ਨਹੀਂ ਨਹੀਂ, ਚੁੱਪ, ਬੰਦ ਹੈ, ਬੰਦ ਹੈ, ਚੁੱਪ ਚੁੱਪ ਭਈਆ, ਚੁੱਪ ਚੁੱਪ ਭਈਆ, ਭਈਆ, ਚੁੱਪ ਚੁੱਪ ਚੁੱਪ।
ਬਾਹਰ ਬਾਹਰ ਲਿਆ ਕਰਕੇ ਨਹੀਂ ਗੱਲ
ਭਈਆ ਜਾਓ।
ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਇਸ ਵੇਲੇ ਅਸੀਂ ਖੜੇ ਹਾਂ ਛ- ਜੰਮੂ ਦੇ ਛੰਨੀ ਹਿੰਮਤ ਅੰਕੁਰ ਮੈਤ੍ਰਿਕਾ ਹਸਪਤਾਲ ਦੇ ਬਿਲਕੁਲ ਬਾਹਰ। ਇੱਕ ਜ਼ਮੀਨੀ ਵਿਵਾਦ ਦੇ ਚਲਦੇ ਕੱਲ ਦਾ ਦਿਨ, ਬੀਤੇ ਕੱਲ ਮੀਰਾ ਸਾਹਿਬ ਥਾਣੇ ਦੇ ਵਿੱਚ ਪੈਂਦਾ ਹੈ ਜਿਹੜਾ ਇਲਾਕਾ ਸ਼ੀਆਂ ਚੱਕ, ਉੱਥੇ ਇੱਕ ਵਾਰਦਾਤ ਹੁੰਦੀ ਹੈ। ਇੱਕ ਘਰ ਦੇ ਉੱਤੇ ਕੁਝ ਲੋਕਾਂ ਵੱਲੋਂ ਜਿਹੜਾ ਹੈ ਉਹ ਹਮਲਾ ਕੀਤਾ ਜਾਂਦਾ ਹੈ, ਕਿਉਂਕਿ ਇਹ ਮਾਮਲਾ ਸੀ ਇੱਕ ਜ਼ਮੀਨੀ ਵਿਵਾਦ ਦਾ। ਸਾਡੇ ਨਾਲ ਜੁੜ ਚੁੱਕੇ ਨੇ ਉਹ ਪਰਿਵਾਰ ਜਿਨ੍ਹਾਂ ਦੇ ਉੱਤੇ ਉਹ ਹਮਲਾ ਕੀਤਾ ਗਿਆ ਔਰ ਬੜੇ ਹੀ ਅ, ਬੁਰੇ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੂੰ ਇਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਔਰ ਮਾਰਕੁੱਟ ਕਰਨ ਤੋਂ ਬਾਅਦ ਇਹ ਫਿਰ ਅੱਜ ਇੱਥੇ ਹਸਪਤਾਲ ਦੇ ਵਿੱਚ ਕਿਉਂ ਪਹੁੰਚੇ ਨੇ, ਇਹਨਾਂ ਦੇ ਨਾਲ ਅ, ਸਾਰੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹਨਾਂ ਨੂੰ ਇਹਨਾਂ ਦੇ ਕੋਲੋਂ। ਅ, ਕੀ ਨਾਮ ਹੈ ਵੀਰ ਜੀ ਤੁਹਾਡਾ?
ਸਰ, ਮੇਰਾ ਨਾਮ ਹਰਵਿੰਦਰ ਸਿੰਘ ਹੈ।
ਅ, ਹਰਵਿੰਦਰ ਸਿੰਘ ਜੀ, ਅ, ਆਖਰ ਐਸਾ ਕੀ ਮਸਲਾ ਬਣਿਆ ਕਿ ਤੁਹਾਡੇ ਘਰ ਦੇ ਉੱਪਰ ਕੁਝ ਲੋਕਾਂ ਨੇ ਹਮਲਾ ਕੀਤਾ?
ਸਰ, ਐਕਚੁਅਲੀ ਕੀ ਸੀ ਕਿ ਅ, ਅੱਜ ਤੋਂ ਕੁਝ ਸਾਲ ਪਹਿਲੇ ਮੇਰੇ ਚਾਚਾ ਜੀ ਨੇ ਇਹਨਾਂ ਕੋਲੋਂ ਕਰਜ਼ਾ ਲਿਆ ਸੀ ਤੇ ਕਿਸੇ ਕਰਜ਼ੇ ਕਿਸੇ ਹੋਰ ਕਰਜ਼ਦਾਰ ਕੋਲੋਂ ਕੋਲੋਂ ਲਿਆ ਸੀ ਕਰਜ਼ਾ ਮੋੜਨੇ ਕਰਕੇ, ਤੇ ਅ, ਉਹਨਾਂ ਨੇ ਕਰਜ਼ੇ ਦਾ ਇੱਕ ਐਫੀਡੇਵਿਟ ਲਿਖਵਾ ਲਿਆ ਤੇ ਕਿ ਬਈ ਅਸੀਂ ਸਾਨੂੰ ਵੀ ਸੇਫਟੀ ਚਾਹੀਦੀ ਹੈ ਕਿ ਵੀ ਤੂੰ ਸਾਡੇ ਕੋਲੋਂ ਪੈਸਾ ਲੈਦਾ ਹੈ।
ਹੂੰ। ਹੂੰ ਹੂੰ
ਤੇ ਖੈਰ, ਉਸ ਦੌਰਾਨ ਤੇ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਵੀ ਇਹਨਾਂ ਨੇ ਕੋਈ ਐਫੀਡੇਵਿਟ ਲਿਖਵਾਇਆ ਦਾ ਜਾਂ ਨਹੀਂ ਲਿਖਵਾਇਆ ਦਾ।
ਹੂੰ। ਹੂੰ।
ਤੇ ਮੈਨੂੰ ਉਸ ਗੱਲ ਦਾ ਬਾਅਦ 'ਚ ਪਤਾ ਲੱਗਿਆ।
ਹੂੰ
ਤੇ ਬਾਅਦ ਚ ਕੀ ਹੋਇਆ ਕਿ ਅੱਜ ਤੋਂ ਕੁਝ ਸਾਲ ਡੇਢ ਸਾਲ ਪਹਿਲੇ ਇਹਨਾਂ ਨੇ ਕੁਝ ਦੋ ਹਜ਼ਾਰ ਤੇਈ ਚ, ਛੱਬੀ ਫਰਵਰੀ ਦੀ ਗੱਲ ਹੈ, ਤੇ ਇਹਨਾਂ ਨੇ ਮੇਰੇ ਚਾਚੇ ਨਾਲ ਮਾਰਕੁੱਟ ਕੀਤੀ।
ਹੂੰ। ਹੂੰ।
ਉਹਦੇ ਕੋਲ ਪੈਸੇ ਡਿਮਾਂਡ ਕਰਦੇ ਸਨ ਕਿ ਸਾਨੂੰ ਪੈਸਾ ਵਾਪਸ ਮੋੜੋ, ਤੇ ਉਹਦੇ ਨਾਲ ਮਾਰਕੁੱਟ ਕੀਤੀ ਆਪਣੇ ਬੂਹੇ 'ਚ।
ਹੂੰ। ਜੀ। ਚਾਚਾ ਜੀ ਦਾ ਕੀ ਨਾਮ ਹੈ?
ਉਹਨਾਂ ਦਾ ਨਾਮ ਹੈ ਮਹਿੰਦਰ ਸਿੰਘ।
ਠੀਕ।
ਤੇ ਉਹਦੇ ਨਾਲ ਮਾਰਕੁੱਟ ਕੀਤੀ ਤੇ ਜਿਹਦੀ ਆਈ ਥਾਣੇ ਮੀਰ ਸਾਹਿਬ ਕੰਪਲੇਨ ਤੇ ਕੀਤੀ ਤੇ ਉਹਨਾਂ ਤੇ ਐਫ ਆਈ ਆਰ ਲੱਗੀ।
ਹੂੰ। ਓਕੇ।
ਤੇ ਐਫ ਆਈ ਆਰ ਲੱਗਣ ਤੋਂ ਬਾਅਦ ਕੋਈ ਸਾ- ਮਹੀਨੇ ਡੇਢ ਮਹੀਨੇ ਬਾਅਦ ਇਹ ਕੋਰਟ 'ਚ ਚਲੇ ਗਏ। ਇਹਨਾਂ ਨੇ ਦੋ ਸੂਟ ਫਾਈਲ ਕਰਤੇ, ਇੱਕ ਦਸ ਮਰਲੇ ਦਾ ਤੇ ਇੱਕ ਤਿੰਨ ਕਨਾਲ ਦਾ।
ਟੋਟਲ ਜ਼ਮੀਨ ਕਿੰਨੀ ਹੈ?
ਸਰ, ਟੋਟਲ ਜ਼ਮੀਨ ਹੈ ਕੋਈ ਕੋਈ ਢਾਈ ਜਾਂ ਪੌਣੇ ਤਿੰਨ ਕਨਾਲਾਂ, ਉਹ ਆਹ ਢਾਈ ਪੌਣੇ ਤਿੰਨ ਕਨਾਲਾਂ।
ਠੀਕ।
ਤੇ ਦੋ ਸੂਟ ਫਾਈਲ ਕੀਤੇ, ਜਿਹਦੇ 'ਚ ਸਾਨੂੰ ਪਤਾ ਲੱਗਿਆ ਕਿ ਇੱਕ- ਇੱਕ ਜਗ੍ਹਾ ਦਸ ਮਰਲੇ ਲਿਖਾਇਆ ਦਾ, ਦੂਈ ਜਗ੍ਹਾ ਦੂ ਦੂ ਐਫੀਡੇਵਿਟ 'ਚ ਲਿਖਾਇਆ ਦਾ ਇਹਨਾਂ ਨੇ ਸਾਢੇ ਤਿੰਨ ਉਹ ਤਿੰਨ ਕਨਾਲਾਂ।
ਉਹ
ਤੇ ਆਪਣਾ ਪੇਮੈਂਟ ਉਹਦੇ 'ਚ ਲਿਖੀ ਦੀ ਹੈ ਸਾਢੇ ਛੇ ਲੱਖ ਇੱਕ 'ਚ, ਸਾਢੇ ਛੇ ਲੱਖ ਇੱਕ 'ਚ। ਤੇ ਦਿੱਤਾ ਇਹਨਾਂ ਨੇ ਸਾਢੇ ਤਿੰਨ ਲੱਖ ਰੁਪਇਆ, ਜਿਹੜਾ ਕਿਸੇ ਦਾ ਕਰਜ਼ ਮੋੜਿਆ ਸੀ।
ਤੇ ਦਿੱਤਾ ਕਿੰਨਾ ਸੀ? ਹੂੰ
ਤੇ ਉਹਦੀ ਸਾਡੇ ਕੋਲ ਸੇ- ਉਹ ਕਿੰਨਾ ਉਹ ਵੀ ਹੈ, ਸਟੇਟਮੈਂਟ ਵੀ ਹੈ ਬੈਂਕ ਦੀ ਤੇ ਜਿਹੜੀ ਅਸੀਂ ਕੋਰਟ 'ਚ ਲਗਾਈ ਵੀ ਹੈ।
ਹੂੰ ਠੀਕ।
ਤੇ ਉਹਦੇ ਬਾਅਦ ਮੈਂ ਫਿਰ ਉਹਨਾਂ ਨੂੰ ਉਹਨਾਂ 'ਚ ਅਹ, ਉਹ- ਉਹ- ਉਹਨਾਂ ਕੇਸਾਂ 'ਚ ਇਹਨਾਂ ਨੇ ਸਾਨੂੰ ਵੀ ਪਾਰਟੀ ਬਣਾ ਲਿਆ। ਚਾ- ਕੇਸ ਇਹਨਾਂ ਨੇ ਚਾਚੇ ਦੇ ਕੀਤਾ ਤੇ ਨਾਲ ਸਾਨੂੰ ਵੀ ਪਾਰਟੀ ਬਣਾ ਲਿਆ।
ਠੀਕ। ਅੱਛਾ।
ਤੇ ਫਿਰ ਉਹਦਾ ਫਿਰ ਸਾਨੂੰ ਅ, ਜਵਾਬ ਫਾਈਲ ਕਰਨਾ ਸੀ, ਜਵਾਬ ਵੀ ਫਾਈਲ ਕੀਤਾ ਬਕਾਇਦਾ। ਮੈਂ ਉਹਦੇ ਤੋਂ ਚੈਲੰਜ ਵੀ ਕਰ ਲਿਆ ਤੇ ਚੈਲੰਜ ਕਰਕੇ ਮੈਂ ਰੈਸਟ੍ਰੇਨ ਆਰਡਰ ਲੈ ਲਿਆ ਇਹਨਾਂ ਦੇ ਖਿਲਾਫ।
ਅੱਛਾ, ਜਿਹੜਾ ਉਸ ਜ਼ਮੀਨ ਦਾ ਅ, ਜਿਹੜਾ ਕਬਜ਼ਾ ਹੈ, ਉਹ ਇਸ ਵੇਲੇ ਤੁਹਾਡੇ ਕੋਲ ਹੈ?
ਉਹ ਸਾਡੇ ਕੋਲ ਹੈ।
ਉਹ ਕੋਰਟ ਵੱਲੋਂ ਤੁਹਾਨੂੰ ਰਜਿਸਟਰ ਆਰਡਰ ਦਿੱਤਾ ਗਿਆ?
ਕੋਰਟ ਵੱਲੋਂ ਵੀ ਸਾਡੇ ਕੋਲ ਹੈ, ਉਹ ਪਹਿਲੇ ਹੀ ਸਾਡੇ ਕੋਲ ਸੀ।
ਠੀਕ।
ਉਹਦੀ ਰਾਈ ਬਾਈ ਮਤਲਬ ਕਿ ਪੁਰਾਣੀ ਮੈਂ ਹੀ ਕਰਦਾ, ਜਦੋਂ ਦੀ ਮੇਰੇ ਫਾਦਰ ਸਾਹਿਬ ਪੂਰੇ ਹੋਏ ਸਨ, ਉਸ ਤੋਂ ਬਾਅਦ ਉਹਦੀ ਸਾਰੀ ਰਾਈ ਬਾਈ ਮੈਂ ਹੀ ਕਰਦਾ।
ਹੂੰ। ਠੀਕ ਠੀਕ।
ਤੇ ਉਹ ਸਿਰਫ ਕੋਸ਼ਿਸ਼ ਕਰਦੇ ਸਨ ਕਿ ਵੀ ਇਹਨਾਂ ਪੈਸੇ ਲੈ ਦੇਣ ਤਾਂ ਅਸੀਂ ਜਗ੍ਹਾ ਤੇ ਕਬਜ਼ਾ ਕਰ ਲਈਏ। ਤੇ ਹੁਣ ਉਹ ਹੁਣ ਬਾਰ ਬਾਰ
ਇਹ ਜਿਹੜੀ ਜਗ੍ਹਾ ਹੈ, ਇਹ ਕੋਈ ਸਾਂਝੀ ਜਗ੍ਹਾ ਜਾਂ ਤੁਹਾਡੀ ਪਰਸਨਲ?
ਨਹੀਂ ਨਹੀਂ, ਸਾਂਝੀ ਜਗ੍ਹਾ ਸਰ ਜੀ ਸਾਡੀ ਅ, ਆਪਣੀ।
ਕਿੰਨੇ ਪਾਰਟਨਰ ਨੇ ਇਹਦੇ ਵਿੱਚ?
ਸਰ, ਇਹ ਚਾਰ ਕੋ ਸ਼ੇਅਰ ਨੇ।
ਜਿਹੜੇ ਕਿੰਨੇ ਮਤਲਬ ਪਰਿਵਾਰ? ਚਾਰ ਕੋ ਸ਼ੇਅਰ ਨੇ।
ਹਾਂਜੀ।
ਠੀਕ। ਤੇ ਬਾਕੀ ਵਾਲੇ ਵੀ ਅਹ, ਉਹਨਾਂ ਦੇ ਉੱਪਰ ਵੀ ਹਮਲਾ ਹੋਇਆ ਜਾਂ ਸਿਰਫ ਤੁਹਾਡੇ ਤੇ ਹਮਲਾ?
ਤੇ- ਨਹੀਂ, ਹਮਲਾ ਸਿਰਫ ਸਾਡੇ ਤੇ ਹੀ ਹੋਇਆ, ਕਿਉਂਕਿ ਐਕਚੁਅਲੀ ਕੇਸ ਦੀ ਡੀਲ ਇਹਨਾਂ ਨੇ ਫਿਰ ਮਾਰਕੁੱਟ ਕੀਤੀ ਤੇ ਉਹ ਕੇਸ ਕੀਤਾ, ਤੇ ਫਿਰ ਉਹ ਕੇਸ ਦੀ ਡੀਲ ਸ਼ੀਲ ਮੈਂ ਹੀ ਕਰਦਾ।
ਹੂੰ।
ਤੇ ਫਿਰ ਇਹ ਦੇਖਦੇ ਨੇ ਕਿ ਵੀ ਜੀ ਇਹ ਬੋਲਣ ਵਾਲਾ ਬੰਦਾ ਹੀ ਉਹ ਹੈ, ਤੇ ਫਿਰ ਇਸ ਨੂੰ ਉਹ ਕਰੋ ਤੇ ਫਿਰ
ਤੇ ਫਿਰ ਉਹਨਾਂ ਜਦ ਰਜਿਸਟ੍ਰੇਸ਼ਨ ਆਰਡਰ ਤੁਹਾਡੇ ਕੋਲ ਹੈ, ਸਾਰੀ ਗਿਰਦਾਵਰੀ ਕਾਸ਼ਤ ਤੁਸੀਂ ਕਰ ਰਹੇ ਹੋ, ਸਭ ਕੁਝ ਤੁਸੀਂ ਕਰ ਰਹੇ ਹੋ, ਫਿਰ ਕੋਰਟ ਨੇ ਵੀ ਜਿਹੜਾ ਅ, ਇਹਨਾਂ ਤੁਹਾਡੇ ਹੱਕ ਦੇ ਵਿੱਚ ਅ, ਆਰਡਰ, ਅ, ਦਿੱਤਾ ਹੋਇਆ ਫੈਸਲਾ, ਫਿਰ ਕੀ ਐਸਾ ਹੋਇਆ ਕਿ ਕੱਲ ਜਿਹੜਾ ਤੁਹਾਡੇ ਨਾਲ ਇੰਨਾ ਵੱਡਾ ਹਾਦਸਾ ਵਾਪਰਿਆ?
ਜੀ, ਜੀ।
ਕੀ ਹੋਇਆ ਕੀ ਹੈ ਐਕਚੁਅਲੀ ਦੇ ਵਿੱਚ?
ਸਰ, ਐਕਚੁਅਲੀ ਜਦੋਂ ਮੈਂ ਰੈਸਟ੍ਰੇਨ ਆਰਡਰ ਲਿਆ ਤੇ ਮੈਂ ਥਾਣੇ ਨੂੰ ਇੰਪਲੀਮੈਂਟ ਕਰਾ ਲਿਆ ਸੀ, ਥਾਣੇ ਨੇ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਸੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮੈਂ ਨਾ ਇਹਦੇ ਚ ਸਟਾਲਰ ਆਇਆ ਸਰ, ਸਟਾਲਰ ਆਇਆ ਤੇ ਇਹਨਾਂ ਨੇ ਸਪਰੇਅ ਮਾਰ ਦਿੱਤੀ ਸਰ। ਇਹ ਕੋਈ ਨਵੰਬਰ ਮਹੀਨੇ ਦੀ ਗੱਲ ਹੈ।
ਕਿਸਨੇ ਸਪਰੇ ਮਾਰੀ?
ਇਹ ਸੁਰਿੰਦਰ ਸਿੰਘ ਤੇ ਰਜਿੰਦਰ ਸਿੰਘ ਤੇ ਨਾਲ ਕੋਈ ਦੋ ਹਿੰਦੂ ਸ਼ਖਸ ਆਏ ਸਨ ਇਹਨਾਂ ਨਾਲ।
ਮਤਲਬ ਤੁਹਾਡੀ ਉਸੀ ਜਗ੍ਹਾ ਤੇ ਤੁਸੀਂ ਸਟਾਲਾ ਲਗਾਇਆ ਸੀ?
ਹਾਂ, ਉਸੇ ਜਗ੍ਹਾ ਤੇ ਹਾਂ, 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 ਉਸੇ ਜਗ੍ਹਾ 'ਚ। ਤੇ ਉਹਦੇ ਰਾਤ ਨੂੰ ਕੁਛ ਛੇੜ ਹੋਈ ਤੇ ਜਦੋਂ ਮੈਂ ਉੱਠਿਆ ਤੇ ਖੈਰ ਮੈਂ ਮੰਮੀ ਨੂੰ ਇਨਫੋਰਮ ਕੀਤਾ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਮਸਲਾ ਬਣਿਆ, ਤੇ ਬਾਹਰ ਗਏ ਅਸੀਂ ਤੇ ਦੇਖਿਆ ਤੇ ਸ਼ੋਰ ਸ਼ੋਰ ਪਾਇਆ, ਇਹ ਮੌਕੇ ਤੇ ਫਰਾਰ ਹੋ ਗਏ। ਅਸੀਂ ਨੈਕਸਟ ਡੇ ਥਾਣੇ ਇਨਫੋਰਮ ਕੀਤਾ ਐਸਐਚਓ ਸਾਹਿਬ ਨੂੰ।
ਹੂੰ। ਹੂੰ।
ਤੇ ਖੈਰ ਉਸ ਤੋਂ ਬਾਅਦ ਕੋਈ ਮੌਕਾ ਦੇਖਣ ਨਹੀਂ ਆਇਆ ਤੇ ਤਕਰੀਬਨ ਕੋਈ ਡੇਢ ਪੌਣੇ ਦੋ ਮਹੀਨੇ ਬਾਅਦ ਮੇਰੇ ਵਕੀਲ ਸਾਹਿਬ ਨੇ ਕੋਰਟ 'ਚ ਇੱਕ ਸੌ ਛਪੰਜਾ ਬਟਾ ਤਿੰਨ 'ਚ ਐਪਲੀਕੇਸ਼ਨ ਫਾਈਲ ਕੀਤੀ, ਜਿਹਦੇ 'ਚ ਸਰ ਉਹਨਾਂ ਨੇ ਦੋ ਸੌ ਦੋ ਦਾ ਆਰਡਰ ਹੋਇਆ ਤੇ ਥਾਣੇ ਨੂੰ ਆਇਆ ਆਰਡਰ ਤੇ ਇਹਨਾਂ ਨੇ ਇਨਵੈਸਟੀਗੇਟ ਕੀਤਾ ਤੇ ਉਹ ਫਿਰ ਨ- ਆਪਣਾ ਅਜੇ ਉਹ ਮਸਲਾ ਚੱਲੇ ਹੀ ਕਰਦਾ ਹੈ।
ਹੂੰ।
ਉਹ ਅਸਲ ਅਜੇ ਮਸਲਾ ਮੁੱਕਿਆ ਨਹੀਂ ਹੈ ਤੇ ਉਹ ਚੱਲੇ ਕਰਦਾ ਕੋਰਟ 'ਚ।
ਮੁੱਕਿਆ ਨਹੀਂ।
ਤੇ ਉਸ ਤੋਂ ਬਾਅਦ ਕੱਲ ਉਹ ਜਿਹੜੀ ਜਿੱਲੇ ਸਟਾਲਾ ਫਕੋਇਆ, ਉਸ ਤੋਂ ਬਾਅਦ ਮੈਂ ਥੋੜੀ ਸਰਸੋਂ ਵੀ ਉਹਦੇ ਵਿੱਚ ਸੁੱਟ ਛੜੀ।
ਠੀਕ ਠੀਕ।
ਉਹ ਸਰਸੋਂ ਜਿਹੜੀ ਆ ਹੁਣ ਕੀ ਤਿਆਰ ਹੋ ਗਈ ਦੀ ਹੈ।
ਅੱਛਾ, ਹੁਣ ਤਿਆਰ ਹੋਈ ਦੀ ਹੈ ਇਸ ਵੇਲੇ, ਠੀਕ ਹੈ।
ਹਾਂ। ਤੇ ਆਪਣਾ ਮੈਂ ਕਿਉਂਕਿ ਮੈਂ ਥਾਣੇ ਦਾ ਇੰਤਜ਼ਾਰ ਨਹੀਂ ਕੀਤਾ ਕਿ ਉਹ ਮੌਕਾ ਦੇਖਣ ਆਏਗਾ ਜਾਂ ਨਹੀਂ ਦੇ- ਆਏਗਾ, ਕਿਉਂਕਿ ਮੈਂ ਕਿਹਾ ਅ, ਇਹ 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 ਜ਼ੋਰ ਜ਼ਬਰਦਸਤੀ ਸਾਡੇ ਨਾਲ ਉਹ ਕਰੇ ਕਰਦੇ ਨੇ ਕਿ ਸਾਡੀ ਫਸਲ ਨੁਕਸਾਨ ਕਰੇ ਕਰਦੇ ਨੇ, ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਅ, ਇਹ ਉਹ ਉਹ ਕੁਛ ਨਾ ਕਰਨ।
ਹੂੰ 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 ਠੀਕ।
ਇਸ ਕਰਕੇ ਮੈਂ ਉਹਦੇ ਸਪਰੇ ਉਹ ਕਹਿੰਦਾ ਸੁੱਟ ਲਿਆ ਅ, ਆਪਣਾ ਸਰਸੋਂ ਸੁ- ਸੁੱਟ ਲਈ।
ਸਰੋਂ ਪਾ
ਉਹ ਸਰਸੋਂ ਤਿਆਰ ਹੈ ਇਸ ਲਈ ਤੇ ਮੈਂ ਚੱਲ ਪੱਕੀ ਦੀ ਹੈ, ਮੈਂ ਵੱਢ ਲੈਣਾ। ਤੇ ਮੈਂ ਵੱਢੇ ਕਰਦਾ ਸਾਂ, ਮੇਰੇ ਚਾਚਾ ਨਾਲ ਸੀ, ਅਸੀਂ ਵੱਢੇ ਕਰਦੇ ਸਾਂ ਤੇ ਕੁਛ ਪੰਜ ਛੇ ਢੇਰੀਆਂ ਵੱਢ ਲਈ ਸੀ ਸਨ।
ਠੀਕ।
ਮੈਂ ਸੁੱਟੇ ਕਰਦਾ ਸਾਂ ਵਿਹੜੇ 'ਚ, ਮੈਂ ਕਿਹਾ ਮੈਂ ਕੰਮ ਤੇ ਜਾਣਾ ਹੈ। ਤੇ ਆਪਣਾ ਸੁਰਿੰਦਰ ਸਿੰਘ ਤੇ ਰਜਿੰਦਰ ਸਿੰਘ ਦੋਏ ਆ ਗਏ ਗੱਡੀ ਲੈ ਕੇ। ਇਹਨਾਂ ਗਾਲੀ ਗਲੋਚ ਕੀਤੀ ਸਾਡੇ ਨਾਲ ਔਰ ਸਾਨੂੰ ਕਹਿੰਦੇ ਤੁਸੀਂ ਸਰਸੋਂ ਨਹੀਂ ਵੱਢਣੀ ਕਿ ਸਰਸੋਂ ਸਾਡੀ ਹੈ।
ਹੂੰ
ਮੈਂ ਤੁਹਾਡੀ ਕਿਸ ਤਰ੍ਹਾਂ ਆ ਗਈ? ਤੁਸੀਂ ਰਸਟ੍ਰੇਨ ਹੋ ਕੋਰਟ ਚੋਂ ਤੇ ਕ- ਕੋਰਟ ਨੇ ਤੁਹਾਨੂੰ ਰਸਟ੍ਰੇਨ ਕੀਤਾ ਦਾ ਹੈ।
ਹੂੰ
ਤੇ ਅੱਗੇ ਮੈਂ ਤੁਸੀਂ ਅ, ਸਟਾਲਾ ਫੂਕਿਆ ਤੇ ਅਸੀਂ ਉਹਦੇ 'ਚ ਤੁਹਾਨੂੰ ਕੰਟੈਂਪਟ ਕੋ ਫਾਈਲ ਕੀਤੀ ਤੁਹਾਡੇ ਤੇ, ਉਸ ਤੋਂ ਬਾਵਜੂਦ ਤੁਸੀਂ ਸਾਡੇ ਤੇ ਅ, ਹਮਲਾ ਕਰਨ ਆਏ ਹੋ।
ਹੂੰ ਤੁਸੀਂ ਆਲਰੇਡੀ ਕੰਟੈਂਪਟ ਫਾਈਲ ਕਰ ਚੁੱਕੇ ਜੋ ਇਹਨਾਂ ਤੇ?
ਹਾਂ, ਕਰ ਚੁੱਕੇ ਨੇ ਇਹਨਾਂ ਤੇ। ਫਿਰ ਸਰ ਅਸੀਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਤੇ ਇਹ ਦੋਵੇਂ ਮੌਕੇ ਤੇ ਫਰਾਰ ਹੋ ਗਏ, ਰਜਿੰਦਰ ਸਿੰਘ ਤੇ ਸੁਰਿੰਦਰ ਸਿੰਘ। ਸਰ ਇਹ ਤਕਰੀਬਨ ਕੋਈ ਪੰਦਰਾਂ ਵੀਹ ਮਿੰਟ ਬਾਅਦ ਫਿਰ ਵਾਪਸ ਆਏ।
ਘਰ ਵਿੱਚ ਕਿੰਨੇ ਬੰਦੇ ਸੀ ਉਸ ਵੇਲੇ ਜਿਸ ਵੇਲੇ ਇਹਨਾਂ ਨੇ ਹਮਲਾ ਕੀਤਾ?
ਸਰ ਮੈਂ ਸਾਂ, ਮੇਰੇ ਮਦਰ ਸਨ, ਮੇਰੇ ਸਿਸਟਰ ਸੀ ਤੇ ਮੇਰਾ ਚਾਚਾ ਸੀ। ਫਿਰ ਮੇਰੇ ਚਾਚੇ ਨੇ ਚਾਚੀ ਨੂੰ ਫੋਨ ਕੀਤਾ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਸ਼ੋਰ ਪਾਇਆ ਕਰਦੇ ਸਨ, ਅ, ਤੂੰ ਵੀ ਇੱਧਰ ਆ ਜਾ।
ਠੀਕ। ਉਸ ਵੇਲੇ ਤੁਸੀਂ ਪੰਜ ਬੰਦੇ ਸੀ?
ਹਾਂ, ਉਸ ਵੇਲੇ ਮੌਕੇ ਤੇ ਫਿਰ ਪੰਜ ਬੰਦੇ ਅਸੀਂ ਹੋ ਗਏ ਸਾਂ ਤੇ ਅਸੀਂ ਆਪਣੇ ਵਿਹੜੇ 'ਚ ਹੀ ਸਾਂ।
ਠੀਕ।
ਇਹ ਇਹ ਹਮਾਰੇ ਟੋਕੇ ਟਾਕੇ ਲੈ ਕੇ ਸਾਰੇ ਦੋ ਤਰ੍ਹਾਂ ਗੱਡੀਆਂ ਲੈ ਕੇ ਆ ਗਏ ਤੇ ਜਿਹਦੇ 'ਚ ਇਹਨਾਂ ਦਾ ਸੁਰਿੰਦਰ ਸਿੰਘ ਆਇਆ ਸੀ, ਸੁਰਿੰਦਰ ਸਿੰਘ ਦਾ ਬੇਟਾ ਰਜਿੰਦਰ ਸਿੰਘ ਆਇਆ ਸੀ, ਜਿਹੜਾ ਰਿੰਕੂ ਹੈ ਪਰੋਲ ਤੇ ਬਾਹਰ ਹੈ, ਉਹ ਉਹ ਆਇਆ ਸੀ ਉਸ।
ਹੂੰ ਪੈਰੋਲ ਤੇ ਬਾਹਰ ਹੈ?
ਹਾਂਜੀ, ਪਰੋਲ ਤੇ ਬਾਹਰ ਹੈ ਉਹ। ਉਹ ਐਕਚੁਅਲੀ ਕਿਸੇ ਕਿਡਨੈਪਿੰਗ ਕੇਸ 'ਚ ਅ, ਅੰਦਰ ਸੀ, ਉਸ ਉਹਦੇ ਦੌਰਾਨ ਇਹਨੂੰ ਪਰੋਲ ਮਿਲੀ ਸੀ, ਉਸ ਪਰੋਲ ਦੇ ਬਾਹਰ ਸੀ ਇਹ।
ਠੀਕ
ਤੇ ਸਰ ਉਹ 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 ਵੀ ਆਇਆ ਸੀ। ਸਰ ਉਸ ਤੋਂ ਬਾਅਦ ਸਾਡੇ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਧਾਨ ਹੈ ਕੁਲਵੀਰ ਸਿੰਘ ਸਰ, ਉਹ ਵੀ ਆਇਆ ਸੀ।
ਅੱਛਾ,
ਹਾਂਜੀ, ਤੇ ਇਹ ਚਾਰ ਬੰਦੇ ਨੇ ਸਰ ਸਾਡੇ ਤੇ ਹਮਲਾ ਕੀਤਾ ਹੈ।
ਮਤਲਬ ਤੁਹਾਡੇ ਤ- ਸਾਰਿਆਂ ਤੇ ਹਮਲਾ ਕੀਤਾ ਤੇ?
ਸਰ ਸਾਰੇ ਤੇ ਜੀ, ਸਾਰੇ ਦੇ ਮੇਰੇ ਮਦਰ ਨੂੰ ਮਾਰਿਆ, ਮੇਰੀ ਸਿਸਟਰ ਨੂੰ ਮਾਰਿਆ, ਬਾਲਾਂ ਤੋਂ ਫੜ ਕੇ ਧਰੀਕਿਆ। ਸਰ ਜੋ ਜਿਹੜਾ ਕਹਿੰਦੇ ਗੁਰਦੁਆਰੇ ਦਾ ਪ੍ਰਧਾਨ ਹੈ ਤੇ ਲੱਖ ਲਾਹਨਤ ਐਸੇ ਪ੍ਰਧਾਨ ਨੂੰ ਜਿਹੜਾ ਕਿਸੇ ਦੀ ਕੇਸਕੀ ਤੇ ਹੱਥ ਪਾਏ ਔਰ ਉਹ ਵੀ ਲੇਡੀਜ਼ ਦੀ ਜਿਹੜੀ ਕੇਸਕੀ ਬਣੀ ਦੀ ਹੋਵੇ।
ਅੱਛਾ, ਚਲੋ ਇਹ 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 ਤਾਂ ਅਸੀਂ ਚਲੋ ਭੈਣ ਤੁਹਾਡੀ ਨੂੰ ਹੀ ਪੁੱਛ ਲੈਂਦੇ ਆ, ਕੀ ਹੋਇਆ ਸਾਰਾ ਮਸਲਾ ਜਿਸ ਤਰ੍ਹਾਂ ਕਿ ਤੁਹਾਡੇ ਬ੍ਰਦਰ ਦੱਸ ਰਹੇ ਨੇ। ਕੀ ਨਾਮ ਹੈ ਤੁਹਾਡਾ
ਜੀ, ਮੇਰਾ ਨਾਮ ਸੁਖਪ੍ਰੀਤ ਕੌਰ ਹੈ।
ਤੇ ਕੀ ਆਖਰ ਐਸਾ ਕੀ ਹੋਇਆ ਸੀ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਵੀ ਮਾਰਿਆ, ਸਾਰਿਆਂ ਨੂੰ ਮਾਰਿਆ? ਤੁਸੀਂ ਸਾਰਾ ਇਨਸੀਡੈਂਟ ਆਪਣੇ ਅੱਖੀਂ ਦੇਖਿਆ, ਤੁਸੀਂ ਇੱਕ ਵਾਰ ਸਾਰਾ ਦੁਹਰਾ ਦੋਗੇ ਕਿ ਕਿਸ ਤਰੀਕੇ ਦੇ ਨਾਲ ਉਹ ਆਏ ਸੀ ਤੇ ਕੀ ਹੋਇਆ ਸੀ?
ਹਾਂਜੀ। ਜੀ ਜੀ ਸਵੇਰੇ ਬਸ ਵੀਰ ਔਰ ਇਸ- ਜਿਸ ਤਰ੍ਹਾਂ ਕਹਿ ਰਹੇ ਨੇ ਕਿ ਉਹ ਸਰੋਂ ਵੱਢ ਰਹੇ ਸਨ ਤੇ ਇਹ ਸਰੋਂ ਵੱਢ ਰਹੇ ਸਨ ਤੇ ਅਸੀਂ ਅੰਦਰ ਬ੍ਰੇਕਫਾਸਟ ਵਗੈਰਾ ਕਰ ਰਹੇ ਸੀ, ਅਸੀਂ ਕੰਮ ਕਰ ਰਹੇ ਸੀ ਤੇ ਅਚਾਨਕ ਹੀ ਬਾਹਰ ਸ਼ੋਰ ਆਇਆ ਤੇ ਮੈਂ ਮੰਮਾ ਨੂੰ ਕਿਹਾ ਕਿ ਅਸੀਂ ਬਾਹਰ ਜਾ ਕੇ ਦੇਖੋ ਕਿ ਕੀ ਮਤਲਬ ਸ਼ੋਰ ਆ ਰਿਹਾ, ਕੋਈ ਆਇਆ ਦਾ ਬਾਹਰ ਤੇ ਕੋਈ ਲੜਾਈ ਝਗੜੇ ਵਾਲਾ ਮਾਹੌਲ ਲੱਗ ਰਿਹਾ।
ਹੂੰ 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 ਹੂੰ
ਤੇ ਅਸੀਂ ਬਾਹਰ ਆ ਕੇ ਦੇਖਿਆ ਤੇ ਇਹ ਅ, ਵੀਰ ਹੋਰਾਂ ਨੂੰ ਕਹਿ ਰਹੇ ਸਨ ਕਿ ਤੁਸੀਂ ਸਰੋਂ ਨਹੀਂ ਵੱਢੋ, ਇਹ ਸਾਡੀ ਜਗ੍ਹਾ ਹੈ, ਇਸ ਤਰੀਕੇ ਦੀ ਗੱਲਾਂ ਕਹਿ ਰਹੇ ਸਨ, ਦਾੜੇ ਮਾਰਦੇ ਸਨ।
ਠੀਕ,
ਤੇ ਵੀਰ ਹੋਰਾਂ ਨੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਤੇ ਇਹ ਫਿਰ ਉਸ ਟਾਈਮ ਮੌਕੇ ਤੋਂ ਚਲੇ ਗਏ।
ਚਲੇ ਗਏ।
ਤੇ ਫਿਰ ਕੋਈ ਦਸ ਪੰਦਰਾਂ ਮਿੰਟ ਬਾਅਦ ਇਹ ਵਾਪਿਸ ਗੱਡੀਆਂ ਲੈ ਕੇ ਤੇ ਇਹ ਆਏ ਤੇ ਇਹ ਜਿਸ ਵਿੱਚ ਉਹ- ਉਸ ਟਾਈਮ ਇਸ ਇਹਨਾਂ ਵਿੱਚ ਆਇਆ ਸੀ ਅ, ਇੱਕ ਰਿੰਕੂ ਤੇ ਇੱਕ ਉਸਦਾ ਫਾਦਰ ਸੀ ਸੁਰਿੰਦਰ ਸਿੰਘ ਤੇ ਨਾਲ ਕੁਲਵੀਰ ਸਿੰਘ ਸੀ ਜੋ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਹੈ ਤੇ ਨਾਲੇ ਅ, ਇੱਕ ਹੋਰ ਸੀ ਬੰਦਾ, ਤੇ ਇਹ ਸਾਰੇ ਚਾਰ ਜਣੇ ਸਨ।
ਹੂੰ ਹੂੰ ਜੀ
ਇਹਨਾਂ ਨੇ ਅ, ਜੋਗਿੰਦਰ ਸਿੰਘ ਸੀ ਨਾਲੇ, ਜਿਹੜਾ ਅ, ਆਪਣਾ ਰਿੰਕੂ ਦਾ ਜਿਹੜਾ ਹੈ, ਅ, ਮਾਸਟਰ ਲੱਗਦਾ ਕਿ ਫੁੱਫੜ ਲੱਗਦਾ ਹੈ।
ਠੀਕ ਠੀਕ।
ਤੇ ਉਹ ਆਏ ਸਨ। ਇਹਨਾਂ ਸਾਰਿਆਂ ਨੇ ਆ ਕੇ ਤੇ ਰਿੰਕੂ ਆ ਕੇ ਅੱਗੇ ਅੱਗੇ ਬੋਲਦਾ ਸੀ ਮੰਮੀ ਨੂੰ ਕਿ ਮਤਲਬ ਤੁਸੀਂ ਸਰੋਂ ਨਹੀਂ ਲਗਾਣੀ, ਅਸੀਂ ਅ, ਤੁਸੀਂ ਸਾਡੀ ਗੱਲ ਮੰਨਿਓ, ਸਾਡੀ ਜ਼ਮੀਨ ਹੈ, ਤੁਸੀਂ ਸਰੋਂ ਨਹੀਂ ਲਗਾ ਸਕਦੇ।
ਹੂੰ ਹਾਂ, ਤਾਂ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਨਾਲ ਨਾਲ ਅਸੀਂ ਤੁਹਾਨੂੰ ਵੀਡੀਓ ਵੀ ਦਿਖਾ ਰਹੇ ਹਾਂ ਕਿ ਜੋ ਬਿਰਤਾਂਤ ਇਹਨਾਂ ਦੇ ਨਾਲ ਹੋਇਆ, ਨਾਲ ਦੇ ਨਾਲ ਅਸੀਂ ਤੁਹਾਨੂੰ ਸਕਰੀਨ ਤੇ ਵੀਡੀਓ ਵੀ ਦਿਖਾਈ ਹੈ, ਉਹੀ ਜਿਹੜੀ ਅੱਖੋਂ ਦੇਖਿਆ ਹਾਲ ਹੈ ਦੱਸਣ। ਹਾਂਜੀ।
ਹਾਂਜੀ, ਤੇ ਉਹ ਕਹਿ ਰਿਹਾ ਸੀ ਤੇ ਮ- ਮਤਲਬ ਉਸਨੇ ਕਹਿੰਦੇ ਕਹਿੰਦੇ ਉਸਨੇ ਕਿਹਾ ਕਿ ਤੁਸੀਂ ਸਾਡੀ ਗੱਲ ਨਹੀਂ ਮੰਨੀ, ਜੇ ਤੁਸੀਂ ਸਾਡੀ, ਰਿੰਕੂ ਕਹਿ ਰਿਹਾ ਸੀ ਕਿ ਜੇ ਤੁਸੀਂ ਸਾਡੀ ਗੱਲ ਨਹੀਂ ਮੰਨੋਗੇ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਵਿਛਾ ਦਿਆਂਗੇ, ਅਸੀਂ ਇਸ ਤਰ੍ਹਾਂ ਕਰ ਦਿਆਂਗੇ।
ਹੂੰ ਹੂੰ
ਤੇ ਕਹਿੰਦੇ ਕਹਿੰਦੇ ਉਹ ਦੌੜਦਾ ਦੌੜਦਾ ਗਿਆ ਤੇ ਜਾ ਕੇ ਟੋਕਾ ਲੈ ਕੇ ਆਇਆ। ਉਸਦਾ ਪਿਓ ਜਿਹੜਾ ਹੈ ਸੁਰਿੰਦਰ ਸਿੰਘ ਹੈ, ਉਹ ਹੱਥ ਵਿੱਚ ਅ, ਰੋ- ਲੋਹੇ ਦੀ ਰੋਡ ਲੈ ਕੇ ਆਇਆ ਤੇ ਜੋਗਿੰਦਰ ਸਿੰਘ ਦੇ ਹੱਥ ਵਿੱਚ ਅ, ਡੰਡਾ ਸੀ ਤੇ ਕੁਲਬੀਰ ਸਿੰਘ ਵੀ ਨਾਲ ਸੀ ਉਹਨਾਂ ਦੇ।
ਉਹ ਅੱਛਾ। ਹੂੰ ਹੂੰ
ਇਹਨਾਂ ਸਾਰਿਆਂ ਨੇ ਆ ਕੇ ਤੇ ਸਾਡੇ ਨਾਲ ਮਤਲਬ ਹੱਥਾਪਾਈ ਸ਼ੁਰੂ ਕਰ ਦਿੱਤੀ, ਮੰਮਾ ਨੂੰ ਮਾਰਨਾ ਸ਼ੁਰੂ ਕਰ ਦਿੱਤਾ।
ਹੂੰ
ਵੀਰ ਨੂੰ ਕਹਿੰਦੇ ਸਨ ਅੱਗੇ ਆ, ਤੈਨੂੰ ਛੱਡਾਂਗੇ ਨਹੀਂ, ਇਸ ਤਰੀਕੇ ਦੀ ਗੱਲਾਂ ਕਹਿ ਰਹੇ ਸਨ ਤੇ ਮ- ਅਹ ਮਤਲਬ ਸਾਨੂੰ ਮਾਰਨਾ ਸ਼ੁਰੂ ਕਰ ਦਿੱਤਾ।
ਓਹੋ।
ਤੇ ਮੈਂ ਵੀਡੀਓ ਬਣਾ ਰਹੀ ਸੀ, ਉਹ ਮੈਨੂੰ ਬਾਰ-ਬਾਰ ਕਹਿ ਰਿਹਾ ਸੀ ਰਿੰਕੂ ਕਿ ਤੂੰ ਵੀਡੀਓ ਬੰਦ ਕਰ, ਤੂੰ ਵੀਡੀਓ ਨਹੀਂ ਬਣਾ, ਵੀਡੀਓ ਬੰਦ ਕਰ। ਤੇ ਇਹ ਬਾਕੀ ਵੀ ਕਹਿ ਰਹੇ ਸਨ ਕਿ ਵੀਡੀਓ ਬੰਦ ਕਰ। ਤੇ ਇਹ ਬਸ ਬੋਲਦੇ ਬੋਲਦੇ ਉਸਨੇ ਮੈਨੂੰ ਥੱਪੜ ਮਾਰਿਆ ਤੇ ਮੈਂ ਮੇਰੀ ਦਸਤਾਰ ਖੁੱਲ ਗਈ, ਮੈਂ ਥੱਲੇ ਡਿੱਗ ਗਈ ਸੀ।
ਹੂੰ
ਫਿਰ ਮੈਂ ਉਸ ਉੱਠ ਕੇ ਵਾਪਸ ਫੋਨ ਪਕੜਨ ਦੀ ਕੋਸ਼ਿਸ਼ ਕੀਤੀ ਕਿ ਮੈਂ ਵੀਡੀਓ ਬਣਾ ਸਕਾਂ। ਮੈਂ ਜਿੰਨੀ ਵਾਰ ਕੋਸ਼ਿਸ਼ ਕਰਦੀ ਸੀ, ਜਿੰਨੀ ਵਾਰ ਉੱਠਦੀ ਸੀ, ਉਸਨੇ ਤਿੰਨ ਚਾਰ ਵਾਰ ਮਤਲਬ ਮੈਨੂੰ ਉਸ ਥੱਪੜ ਮਾਰ ਕੇ ਥੱਲੇ ਸੁੱਟਿਆ, ਮੇਰੇ ਬਾਲ ਖਿੱਚੇ, ਮੇਰੇ ਕੱਪੜੇ ਪਕੜ ਕੇ ਖਿੱਚਦਾ ਸੀ। ਜਦੋਂ ਮੈਂ ਥੱਲੇ ਡਿੱਗੀ ਸੀ, ਉਸਨੇ ਮੈਨੂੰ ਲੱਤਾਂ ਮਾਰੀਆਂ।
ਹੂੰ
ਤੇ ਫਿਰ ਬਾਅਦ ਵਿੱਚ ਮਤਲਬ ਮੈਂ ਉੱਠ ਕੇ ਜਿਸਲੇ ਵਿਹੜੇ ਵਾਲੀ ਸਾਈਡ ਜਾਣ ਲੱਗੀ ਤੇ ਕੁਲਬੀਰ ਸਿੰਘ ਨੇ ਮੈਨੂੰ ਬਾਲਾਂ ਤੋਂ ਪਕੜ ਕੇ ਵਾਪਸ ਪਿੱਛੇ ਨੂੰ ਖਿੱਚਿਆ। ਤੇ ਫਿਰ ਅਸੀਂ ਜਦੋਂ
ਉਸ ਵੇਲੇ ਵੀ ਤੁਹਾਡੇ ਹੱਥ 'ਚ ਫੋਨ ਚੱਲ ਰਿਹਾ ਸੀ?
ਹਾਂ, ਉਹ ਮੈਂ ਫੋਨ ਡਿੱਗ ਗਿਆ ਸੀ, ਫਿਰ ਮੈਂ ਵਾਪਸ ਚੁੱਕਿਆ ਸੀ ਨਾ ਜਿਸਲੇ, ਤੇ ਫਿਰ ਮੈਂ ਪਕੜ ਕੇ ਵੀਡੀਓ ਬਣਾ ਰਹੀ ਸੀ ਤੇ ਮੈਂ ਥੋੜਾ ਪਿੱਛੇ ਨੂੰ ਆਪਣੇ ਘਰ ਵਾਲੀ ਸਾਈਡ ਨੂੰ ਹੋ ਰਹੀ ਸੀ ਕਿਉਂਕਿ ਅਸੀਂ ਥੋੜਾ ਜ਼ਮੀਨ ਵਿੱਚ ਸਾਂ, ਤੇ ਮੈਂ ਪਿੱਛੇ ਨੂੰ ਹੋ ਰਹੀ ਸੀ ਕਿ ਤਾਂ ਕਿ ਮੈਂ ਸੇਫ ਜਗ੍ਹਾ ਤੇ ਜਾ ਸਕਾਂ।
ਜੀ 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 ਹੂੰ ਹੂੰ ਹੂੰ
ਤੇ ਕੁਲਬੀਰ ਸਿੰਘ ਨੇ ਮੈਨੂੰ ਬਾਲਾਂ ਤੋਂ ਪਕੜ ਕੇ ਵਾਪਸ ਆਪਣੀ ਤਰਫ ਮਤਲਬ ਅ, ਘਸੀਟਿਆ ਸੀ।
ਉਹ
ਤੇ ਫਿਰ ਮੈਂ ਥੋੜੀ ਪਿੱਛੇ ਹੋ ਕੇ ਵੀਡੀਓ ਬਣਾ ਰਹੀ ਸੀ। ਫਿਰ ਬਸ ਉਹ ਲੜਦੇ ਲੜਦੇ ਉਹ ਜਿਹੜਾ ਉਹ ਟੋਕਾ ਲੈ ਕੇ ਵੀਰ ਵਾਲੀ ਸਾਈਡ ਰਿੰਕੂ ਜਿਹੜਾ ਉਹ ਆਇਆ, ਕਹਿੰਦਾ ਕਿ ਤੈਨੂੰ ਅਸੀਂ ਮਤਲਬ ਵੱਢ ਦਿਆਂਗੇ, ਤੈਨੂੰ ਨਹੀਂ ਛੱਡਾਂਗੇ, ਇਸ ਤਰੀਕੇ ਦੀ ਗੱਲਾਂ ਕਹਿ ਰਿਹਾ ਸੀ।
ਹੂੰ ਅੱਛਾ।
ਤੇ ਅ, ਫਿਰ ਅਸੀਂ ਉਦੋਂ ਮਤਲਬ ਮੈਂ ਫਿਰ ਥੋੜੀ ਪਿੱਛੇ ਹੋ ਕੇ ਵੀਡੀਓ ਬਣਾ ਰਹੀ ਸੀ, ਉਹ ਮੈਨੂੰ ਉਦੋਂ ਵੀ ਕਹਿ ਰਿਹਾ ਸੀ ਕਿ ਤੂੰ ਵੀਡੀਓ ਬੰਦ ਕਰ, ਵੀਡੀਓ ਨਹੀਂ ਬਣਾ। ਮਤਲਬ ਇਹ ਵੀਡੀਓ ਵਿੱਚ ਵੀ ਇਹ ਸਾਰੀ ਚੀਜ਼ਾਂ ਜਿਹੜੀਆਂ ਦਿਖ ਰਹੀਆਂ ਨੇ।
ਹੂੰ ਹੂੰ ਤੋ ਫਿਰ ਤੁਹਾਡੇ ਸਾਹਮਣੇ ਅਹ, ਕਿਸ ਕਿਸ ਤਰ੍ਹਾਂ ਮਾਰ ਕੁਟਾਈ ਕੀਤੀ ਉਹਨਾਂ ਨੇ ਤੇ ਕਿਸ ਨੂੰ ਕਿਸ ਨੂੰ ਲੱਗੀ ਇਸ ਹਮਲੇ ਦੇ ਵਿੱਚ?
ਇਸ ਵਿੱਚ ਅ, ਉਹਨਾਂ ਨੇ ਮੰਮੀ ਨੂੰ ਅ, ਮਤਲਬ ਮਾਰਿਆ ਤੇ ਮੰਮਾ ਮੇਰੇ ਹੁਣ ਅ, ਸੱਠ ਉਹਨਾਂ ਦੀ ਏਜ ਹੈ ਇਸ ਟਾਈਮ, ਤੇ ਉਹ ਮਤਲਬ ਹੁਣ ਉਹਨਾਂ ਦੀ ਉਨੀ ਹੈ ਨਹੀਂ ਹਿੰਮਤ ਕਿ ਮਤਲਬ ਉਹ ਇੱਕ ਵਾਰ ਉਹਨਾਂ ਨੂੰ ਧੱਕਾ ਲੱਗਿਆ ਤੇ ਉਹ ਅ, ਉੱਠ ਸਕਣ।
ਉਹ
ਤੇ ਉਹਨਾਂ ਨੂੰ ਜਦੋਂ ਉਹਨਾਂ ਨੇ ਮਾਰਿਆ ਤੇ ਫਿਰ ਉਹ ਥੱਪੜ ਮਾਰਿਆ ਤੇ ਮੰਮਾ ਮੇਰੇ ਡਿੱਗ ਗਏ ਸਨ। ਉਹਨਾਂ ਨੇ ਰੋਡ ਨਾਲ ਮੰਮਾ ਦੀ ਬਾਜੂ ਤੇ ਮਾਰਿਆ, ਉਹਨਾਂ ਦੀ ਬਾਜੂ ਜਿਹੜੀ ਹੈ ਦੋਨੋਂ ਬੋਨਸ ਜਿਹੜੀਆਂ ਬਾਜੂ ਦੀਆਂ ਉਹ ਫ੍ਰੈਕਚਰ ਹੋ ਗਈ ਦੀ ਹੈ।
ਓਹੋ।
ਫਿਰ ਦੂਸਰੇ ਬਾਜੂ ਤੋਂ ਉਹਨਾਂ ਨੇ ਟੋਕੇ ਨਾਲ ਮਾਰਿਆ ਤੇ ਉੱਥੇ ਵੀ ਸਟਿਚਸ ਲੱਗੇ ਦੇ ਨੇ ਮੰਮਾ ਨੂੰ।
ਹੂੰ ਇਹ ਰੋਡ ਕਿਸ ਨੇ ਮਾਰੀ ਸੀ?
ਰੋਡ ਮਾਰੀ ਸੀ ਸੁਰਿੰਦਰ ਸਿੰਘ ਨੇ।
ਤੇ ਟੋਕਾ ਵੀ?
ਟੋਕਾ ਜਿਹੜਾ ਹੈ ਉਹ ਰਿੰਕੂ ਕੋਲ ਸੀ, ਉਹਨਾਂ ਦੇ ਬੇਟੇ ਜਿਹੜੇ ਰਿੰਕੂ ਕੋਲ ਸੀ।
ਹੂੰ।
ਵਿੱਚ ਬਾਕੀ ਜੋਗਿੰਦਰ ਉਹ ਵੀ ਸਾਰੇ ਮਤਲਬ ਨਾਲ ਹੀ ਮਾਰ ਰਹੇ ਸਨ। ਤੇ ਹਾਂ ਹਾਂ ਇਕੱਠੇ, ਮਤਲਬ ਕੋਈ ਇਧਰੋਂ ਮੈਨੂੰ ਮਾਰਿਆ ਸੀ, ਕੋਈ ਉਸਨੂੰ ਮੰਮਾ ਨੂੰ ਮਾਰ ਰਿਹਾ ਸੀ, ਇਸ ਤਰੀਕੇ ਨਾਲ।
ਅੱਛਾ, ਸਾਰੇ ਇਕੱਠੇ ਮਾਰ ਰਹੇ।
ਤੇ ਜਦੋਂ ਅਸੀਂ ਉੱਠ ਕੇ ਥੋੜਾ ਮਤਲਬ ਪਿੱਛੇ ਹੋ ਗਏ ਹਾਂ ਤੇ ਫਿਰ ਉਹ ਅਹ, ਸਾਡੇ ਦਰਵਾਜ਼ੇ ਤੱਕ ਰਿੰਕੂ ਜਿਹੜਾ ਉਹ ਟੋਕਾ ਲੈ ਕੇ ਆਇਆ ਵੀਰ ਨੂੰ ਮਾਰਨ ਵਾਸਤੇ ਕਿ ਅਸੀਂ ਮਤਲਬ ਤੈਨੂੰ ਵੱਢ ਦਿਆਂਗੇ।
ਠੀਕ।
ਤੋ ਅ, ਦਰਸ਼ਕੋ, ਤੁਸੀਂ ਦੇਖ ਰਹੇ ਹੋ ਕਿ ਇਹ ਇੰਨਾ ਵੱਡਾ ਇੱਕ ਹਾਦਸਾ ਜੋ ਵਾਪਰਿਆ, ਇੱਕ ਹਮਲਾ ਕੀਤਾ ਗਿਆ ਇੱਕ ਪਰਿਵਾਰ ਦੇ ਉੱਪਰ, ਜਿਹੜੇ ਕਿ ਆਪਣੇ ਘਰ ਦੇ ਵਿੱਚ ਸਵੇਰੇ ਨਾਸ਼ਤਾ ਕਰਨ ਤੋਂ ਬਾਅਦ ਆਪਣੀ ਦਿਨਚਰਿਆ ਜਿਹੜੀ ਸ਼ੁਰੂ ਕਰ ਰਹੇ ਸੀ। ਹੁਣ ਅ, ਦੇਖਣਾ ਇਹ ਬਣਦਾ ਹੈ ਕਿ ਅ, ਜਿਵੇਂ ਕਿ ਇਹਨਾਂ ਦੇ ਉੱਪ- ਨਾਲ ਮਾਰ ਕੁਟਾਈ ਕੀਤੀ ਗਈ, ਇਹਨਾਂ ਦੀ ਮਦਰ ਦੇ ਬਾਂਹ ਤੋੜੀ ਗਈ ਅਤੇ ਟੋਕੇ ਦੇ ਨਾਲ ਵੀ ਮਾਰਿਆ ਗਿਆ, ਤੇ ਫਿਰ ਤੁਸੀਂ ਉਸ ਵੇਲੇ ਪੁਲਿਸ ਨੂੰ ਕਿਸ ਤਰੀਕੇ ਦੇ ਨਾਲ ਇਨਫਾਰਮ ਕੀਤਾ ਤੇ ਪੁਲਿਸ ਕਿਸ ਵੇਲੇ ਪਹੁੰਚੀ ਸੀ?
ਸਰ, ਐਕਚੁਅਲੀ ਇਹ ਆਪਣੇ ਸਾਡੇ ਮਾਰਕਟਾਈ ਹੋਣ ਤੋਂ ਬਾਅਦ ਇਹ ਨਾ ਟੋਕੇ ਟਾਕੇ ਲੈ ਕੇ ਰੋਡ ਤੇ ਹੀ ਖੜੇ ਸਨ।
ਅੱਛਾ।
ਗੁਰਦੁਆਰੇ ਦੇ ਨਾਲ ਹੀ ਉਰਲੇ ਪਾਸੇ।
ਹੂੰ।
ਤੇ ਫਿਰ ਮੈਂ ਥੋੜਾ ਜਿਹਾ, ਮੈਂ ਕਿਹਾ ਹੁਣ ਬਾਹਰ ਜਾਣਾ ਸੇਫ ਨਹੀਂ ਹੈ।
ਹੂੰ।
ਫਿਰ ਮੈਂ ਸੌ ਨੰਬਰ ਤੇ ਕਾਲ ਕੀਤੀ, ਸੌ ਨੰਬਰ ਉਹਨਾਂ ਦਾ ਲੱਗਿਆ ਨਹੀਂ ਹੈ।
ਠੀਕ।
ਫਿਰ ਮੈਂ ਥਾਣੇ ਮੁੰਸ਼ੀ ਸਾਹਿਬ ਨਾਲ ਗੱਲ ਕੀਤੀ ਤੇ ਉਹ ਕੁਛ ਹਾਂਜੀ ਹਾਂਜੀ, ਥਾਣਾ ਮੀਰ ਸਾਹਿਬ।
ਥਾਣਾ ਮੀਰਾ ਸਾਹਿਬ। ਠੀਕ।
ਮੈਂ ਉਹਨਾਂ ਨੂੰ ਕਾਲ ਲਗਾਈ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਪੀਸੀਆਰ ਵੈਨ ਭੇਜੋ। ਤੋ ਉਹ ਕੁਛ ਨਾ ਇੰਟਰਨੈਟ ਦੀ ਕੁਛ ਕਮੀ ਸੀ ਕਿ ਪਤਾ ਨਹੀਂ ਕੁਛ ਆਵਾਜ਼ ਕਲੀਅਰ ਨਹੀਂ, ਗੱਲ ਨਹੀਂ ਹੋਈ।
ਹੂੰ।
ਫਿਰ ਸਰ ਮੈਂ ਆਪਣੇ ਵਕੀਲ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਰਾਏ ਦਿੱਤੀ ਵੀ ਤੁਸੀਂ ਕੰਟਰੋਲ ਰੂਮ ਫੋਨ ਕਰੋ। ਮੈਨੂੰ ਕੰਟਰੋਲ ਕੰਟਰੋਲ ਰੂਮ ਦਾ ਨੰਬਰ ਦਿੱਤਾ ਉਹਨਾਂ ਨੇ।
ਠੀਕ। ਹੂੰ।
ਸਰ, ਮੈਂ ਦੋ ਤਿੰਨ ਫੋਨ ਲਗਾਏ ਤਾਂ ਕੰਟਰੋਲ ਰੂਮ ਵਾਲਿਆਂ ਨੇ ਬੜਾ ਕੋਆਪਰੇਟ ਕੀਤਾ ਸਾਡੇ ਨਾਲ।
ਹੂੰ।
ਅਸੀਂ ਉਹਨਾਂ ਨੇ ਤਿੰਨ ਚਾਰ ਵਾਰ ਕਾਲ ਕਰਕੇ ਪੁੱਛਿਆ, ਫਿਰ ਉਹਨਾਂ ਨੇ ਕਿਹਾ ਕਿ ਵੀ ਅਸੀਂ ਮੇਰੇ ਸਾਹਿਬ ਐਸਐਚਓ ਨੂੰ ਕਹਿ ਦਿੱਤਾ ਹੈ ਤੇ ਉਹ ਗੱਡੀ ਤੁਹਾਨੂੰ ਭੇਜ ਦੇ ਭੇਜੇ ਕਰ ਦੇਣਾ। ਸਰ, ਫਿਰ ਮ, ਪੁਲਿਸ ਆ ਕੋਈ ਅੱਧੇ ਘੰਟੇ ਬਾਅਦ ਤੱਕ ਪੁਲਿਸ ਆ ਗਈ ਸੀ ਸਰ ਜੀ।
ਉਤਨੀ ਦੇਰ ਤੱਕ ਤੁਹਾਡੇ ਮਦਰ ਵੀ ਤੇ ਉੱਥੇ ਮਤਲਬ ਉਸੇ ਜ਼ਖਮੀ ਹਾਲਤ ਵਿੱਚ ਘਰ ਹੀ ਰਹੇ?
ਸਰ, ਅਸੀਂ ਆਪਣੇ ਅੰਦਰ ਹੀ ਆਪਣੇ ਅੰਦਰ ਹੀ ਰਹੇ ਹਾਂ। ਘਰ ਹੀ ਰਹੇ।
ਤੋ ਦੇਖਣ ਵਾਲੀ ਗੱਲ ਅਤੇ ਸੋਚਣ ਵਾਲੀ ਗੱਲ ਇਹ ਹੈ ਕਿ ਸੌ ਨੰਬਰ ਤੇ ਇਸ ਵੀਰ ਨੇ ਡਾਇਲ ਕਰਨ ਦੀ ਕੋਸ਼ਿਸ਼ ਕੀਤੀ ਪਰ ਮਿਲਿਆ ਨਹੀਂ। ਇਹਦੇ ਉੱਤੇ ਵੀ ਜਿਹੜੀ ਹੈ ਅ, ਉੱਚ ਅਧਿਕਾਰੀਆਂ ਨੂੰ ਤਵੱਜੋ ਦੇਣੀ ਚਾਹੀਦੀ ਹੈ ਕਿ ਸੌ ਨੰਬਰ ਹਰ ਵੇਲੇ ਖਾਲੀ ਰਹਿਣਾ ਚਾਹੀਦਾ ਹੈ ਔਰ ਹਰ ਵੇਲੇ ਮਿਲਣਾ ਚਾਹੀਦਾ ਹੈ। ਤੇ ਜੇਕਰ ਕਿਤੇ ਅ, ਰੱਬ ਨਾ ਕਰੇ ਕਿ ਇਹਨਾਂ ਦੇ ਕੋਲ ਇਹਨਾਂ ਦੇ ਵਕੀਲ ਵੱਲੋਂ ਇਹਨਾਂ ਨੂੰ ਕੰਟਰੋਲ ਰੂਮ ਦਾ ਨੰਬਰ ਨਾ ਦਿੱਤਾ ਜਾਂਦਾ ਤਾਂ ਸ਼ਾਇਦ ਅ, ਇਸ ਤੋਂ ਵੀ ਵੱਡਾ ਹਾਦਸਾ ਜਿਹੜਾ ਹੈ ਉਹ ਵਾਪਰ ਸਕਦਾ ਸੀ। ਹੁਣ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਜਾ ਚੁੱਕਿਆ ਹੈ। ਸਭ ਤੋਂ ਪਹਿਲਾਂ ਦੀ ਜਿਹੜੀ ਕੰਪਲੇਨ ਇਹਨਾਂ ਨੇ ਫੋਨ ਦੇ ਥਰੂ ਕਰ ਦਿੱਤੀ ਹੋਈ ਸੀ। ਹੁਣ ਇਸ ਕੇਸ ਦੇ ਕੇਸ ਨੂੰ ਦੇਖ ਕੇ, ਜੋ ਵੀਡੀਓ ਵੀ ਤੁਸੀਂ ਨਾਲ ਦੇ ਨਾਲ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਹਮਲਾ ਹੋਇਆ, ਕਿਸ ਤਰੀਕੇ ਦੇ ਨਾਲ ਮਾਰ ਕੁਟਾਈ ਹੋਈ, ਕੁਝ ਵਿਜ਼ੂਅਲਸ ਅਸੀਂ ਤੁਹਾਨੂੰ ਬਲਰ ਜਾਂ ਕਲਰਸ ਦੇ ਵਿੱਚ ਨਹੀਂ ਦਿਖਾ ਸਕਦੇ, ਬਟ ਹੁਣ ਕਿਹੜੀਆਂ-ਕਿਹੜੀਆਂ ਧਾਰਾਵਾਂ ਇਹਦੇ ਤਹਿਤ ਬਣਦੀਆਂ ਨੇ ਤੇ ਐਫ ਆਈ ਆਰ ਪੁਲਿਸ ਨੇ ਹਜੇ ਤੱਕ ਲਿਖੀ ਜਾਂ ਨਹੀਂ ਲਿਖੀ, ਕਿਉਂਕਿ ਇਹਨਾਂ ਦਾ ਸੰਪਰਕ ਮੁੜ ਕੇ ਪੁਲਿਸ ਸਟੇਸ਼ਨ ਦੇ ਨਾਲ ਨਹੀਂ ਹੋ ਪਾਇਆ ਹੈ। ਅਗਰ ਲਿਖੀ ਹੈ ਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਹਨ, ਇਹ ਦੇਖਣ ਵਾਲੀ ਗੱਲ ਹੈ ਅਤੇ ਇਨਵੈਸਟੀਗੇਸ਼ਨ ਦਾ ਇੱਕ ਮੈਟਰ ਹੈ ਤੇ ਉੱਚ ਉੱਚ ਅਧਿਕਾਰੀਆਂ ਤੱਕ ਵੀ ਇਹ ਜਿਹੜੀ ਗੱਲ ਪਹੁੰਚਾਉਣ ਦਾ ਅਸੀਂ ਯਤਨ ਕੀਤਾ ਹੈ ਤੇ ਉਮੀਦ ਕਰਦੇ ਹਾਂ ਕਿ ਇਸ ਕੇਸ ਦੀ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਜਾਂਚ ਹੋਵੇਗੀ। ਤੇ ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।